ਆਹ ਦੇਖੋ ਵੀਰ ਜੀ ਗੱਡੀ ਮਸਾਂ ਰੋਕੀ, ਵੀਰਾਂ ਦੀ ਹੈਲਪ ਬਹੁਤ ਮੁਸ਼ਕਲ ਨਾਲ ਕਰੀ ਹੈ ਜੀ। ਨਦੀ ਦੇਖੋ, ਇੱਧਰ ਰੋਡ ਨੂੰ ਆ ਗਿਆ ਭਾਜੀ ਪਾਣੀ। ਇਹ ਦੇਖੋ ਪਾਣੀ ਜੀ, ਫਿਰ ਰੱਸੇ ਪਾ ਪਾ ਕੇ ਗੱਡੀ ਬੰਨੀ ਜੀ। ਵੀਰਾਂ ਕੀ ਜਾਨ ਬਚਾਈ ਹੈ ਜੀ ਬਹੁਤ ਔਖੀ।
ਸਾਡਾ ਜਿਹੜਾ ਪਿੰਡ ਹੈ ਜੀ ਟਾਂਡਾ ਕਰੋਰਾਂ, ਇਹ chandigarh ਤੋਂ ਤਕਰੀਬਨ ਸਾਢੇ ਕੁ ਅੱਠ ਨੌ ਕਿਲੋਮੀਟਰ ਦੂਰ ਹੈ। ਇਹ ਪਿੰਡ ਜਿਹੜਾ ਹੁਣ ਤੱਕ ਵੀ ਤੁਸੀਂ ਲਾ ਲਓ, ਲੋਕ ਕਹਿੰਦੇ ਪਝੱਤਰ ਸਾਲ ਆਜ਼ਾਦੀ ਨੂੰ ਹੋ ਗਏ, ਹੁਣ ਆਜ਼ਾਦੀ ਦਾ ਅੰਮ੍ਰਿਤ ਮਹੋਤਸਵ ਵੀ ਮਨਾਇਆ ਗਿਆ, ਪਰ ਅਸੀਂ ਲੋਕ ਆਜ਼ਾਦ ਨਹੀਂ ਹੈਗੇ। ਸਾਨੂੰ ਲੋਕਾਂ ਨੂੰ ਅੱਜ ਤੱਕ ਵੀ ਬੁਨਿਆਦੀ ਸਹੂਲਤਾਂ ਨਹੀਂ ਮਿਲੀਆਂ, ਨਾ ਇੱਥੇ ਮੋਬਾਇਲ ਟਾਵਰ ਹੈ, ਨਾ ਸਿਹਤ ਸਹੂਲਤਾਂ ਨੇ। ਸਕੂਲ ਦਾ ਤੁਸੀਂ ਇਹ ਦੇਖੋ ਜਾ ਕੇ ਕਿ ਸਕੂਲ ਔਨਲਾਈਨ ਜਿਹੜਾ ਬਾਰ੍ਹਵੀਂ ਤੱਕ ਦਾ ਅਪਗ੍ਰੇਡ ਸ਼ੋਅ ਕਰਤੇ ਆ, ਬਟ ਹੁਣ ਤੱਕ ਅਪਗ੍ਰੇਡ ਨਹੀਂ ਹੋਇਆ। ਸਾਨੂੰ ਸਭ ਤੋਂ ਨੇੜੇ chandigarh ਮੋਹਾਲੀ ਦਾ ਜਿਹੜਾ ਕਸਬਾ ਨਵਾਂ ਗਰਾਉਂ ਇਹ ਲੱਗਦਾ, ਅਤੇ ਸਾਰੇ ਪਿੰਡ ਦੇ ਲੋਕਾਂ ਨੂੰ ਆਪਣੇ ਕੰਮਕਾਰ ਦੇ ਲਈ ਰੋਜ਼ਾਨਾ ਰੋਜ਼ਮੱਰਾ ਦੀ ਜ਼ਿੰਦਗੀ ਦੇ ਲਈ ਉੱਧਰ ਹੀ ਜਾਣਾ ਪੈਂਦਾ। ਅਤੇ ਰਸਤੇ 'ਚ ਜਿਹੜੀਆਂ ਛੇ ਨਦੀਆਂ ਪੈਂਦੀਆਂ ਨੇ, ਜਿਹਨੂੰ ਪਟਿਆਲਾ ਕੀ ਰਾਓ ਨਦੀ ਦਾ ਆਪਾਂ ਨਾਂ ਦਿੰਦੇ ਹਾਂ, ਇਹ ਨਦੀ ਜਿਹੜੀ ਹੈ ਜਦੋਂ ਬਰਸਾਤੀ ਨਦੀਆਂ ਦੇ ਵਿੱਚ ਜਦੋਂ ਪਾਣੀ ਆਉਂਦਾ ਅਤੇ ਘਾਤਕ ਰੂਪ ਧਾਰਨ ਕਰ ਲੈਂਦੀ ਹੈ, ਜਿਹਦੇ ਕਰਕੇ ਲੋਕਾਂ ਦਾ ਇੰਨਾ ਕੁ ਜਾਨੀ ਮਾਲੀ ਨੁਕਸਾਨ ਹੋ ਚੁੱਕਿਆ ਕਿ ਇਸ ਤੋਂ ਪਹਿਲਾਂ ਸੱਤ ਦੇ ਕਰੀਬ ਲੋਕ ਜਿਹੜੇ ਆਪਣੀ ਜਾਨਾਂ ਇਸ ਨਦੀ 'ਚ ਗੁਆ ਚੁੱਕੇ ਆ। ਜੇ ਨਦੀ 'ਤੇ ਪੁਲ ਲੱਗੇ ਹੁੰਦੇ ਤਾਂ ਉਹ ਲੋਕਾਂ ਦੀਆਂ ਜਾਨਾਂ ਕਿਉਂ ਜਾਂਦੀਆਂ? ਉਹ ਲੋਕ ਬਚ ਸਕਦੇ ਸੀ, ਅੱਜ ਆਪਣੇ ਪਰਿਵਾਰਾਂ 'ਚ ਹੋ ਸਕਦੇ ਸੀ। ਤੁਸੀਂ ਇਹ ਲਾ ਲਓ, ਲੋਕ ਜੀ ਪੀ ਐਸ ਦੇ ਰਾਹੀਂ ਇੱਧਰ ਨੂੰ ਆ ਜਾਂਦੇ ਹੈ ਅਤੇ ਜਦੋਂ ਜੀ ਪੀ ਐਸ ਉਹਨਾਂ ਨੂੰ ਇਹ ਤਾਂ ਦੱਸ ਦਿੰਦਾ ਵੀ ਇੱਧਰ ਨੂੰ ਰਸਤਾ ਸ਼ੋਰਟਕੱਟ ਜਾਂਦਾ, ਪਰ ਜੀ ਪੀ ਐਸ ਇਹ ਨਹੀਂ ਦੱਸਦਾ ਕਿ ਨਦੀਆਂ 'ਚ ਪਾਣੀ ਵੀ ਆ ਜਾਂਦਾ, ਨਦੀਆਂ 'ਚ ਗੱਡੀਆਂ ਵੀ ਫਸ ਜਾਂਦੀਆਂ, ਨਦੀਆਂ ਦੇ ਪੁਲ ਨਹੀਂ ਹੈਗੇ। ਇਹ ਜੀ ਪੀ ਐਸ ਨੇ ਉਹਨਾਂ ਨੂੰ ਨਹੀਂ ਦੱਸਣਾ। ਪਰ ਹੁਣ ਜਿਹੜੀ ਰੀਸੈਂਟ ਜਿਹੜੀ ਘਟਨਾ ਹੋਈ ਹੈ ਜੀ, ਸਾਡੇ ਪਿੰਡ ਦੀ ਮੌਜੂਦਾ ਪੰਚ ਸੁਨੀਤਾ ਅਤੇ ਉਹਦਾ ਹਸਬੈਂਡ ਸੱਜਣ ਸਿੰਘ chandigarh ਤੋਂ ਆਪਣੀ ਕਿਸੇ ਰਿਸ਼ਤੇਦਾਰੀ 'ਚੋਂ ਵਾਪਸ ਆ ਰਹੇ ਸੀ chandigarh ਦੇ ਰਾਹੀਂ। ਜਦੋਂ ਵਾਪਸ ਆਉਣ ਲੱਗੇ, ਨਦੀ 'ਚ ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਸੀ, ਉਹ ਰੁਕ ਗਏ। ਸਾਰਾ ਪਿੰਡ ਹੋਰ ਵੀ ਅੱਠ ਦਸ ਜਣੇ ਉਹਨਾਂ ਦੇ ਨਾਲ ਸੀ, ਉਹ ਰੁਕ ਗਏ ਉੱਥੇ। ਜਦੋਂ ਉਹ ਵਾਪ ਜਦੋਂ ਉਹ ਘਰ ਨੂੰ ਆਉਣ ਲੱਗੇ, ਪਾਣੀ ਥੋੜ੍ਹਾ ਘਟਿਆ, ਪਹਿਲੀ ਨਦੀ ਕ੍ਰੋਸ ਕਰ ਗਏ, ਦੂਜੀ ਨਦੀ ਵੀ ਟੱਪ ਗਏ, ਤੀਜੀ ਨਦੀ 'ਚ ਅਚਾਨਕ ਪਾਣੀ ਦਾ ਵਹਾਅ ਤੇਜ਼ ਹੋ ਗਿਆ ਅਤੇ ਉਸ ਨਦੀ 'ਚ ਰੁੜ ਗਏ। ਉਹਨਾਂ ਦੇ ਨਾਲ ਇੱਕ ਬ ਬੱਚੀ ਵੀ ਸੀ ਉਹਨਾਂ ਦੀ ਭਤੀਜੀ, ਉਹ ਜਿਹੜੀ ਹੈ ਜਿੱਥੋਂ ਰੁੜੇ ਸੀ ਉੱਥੋਂ ਪੰਜ ਕਿਲੋਮੀਟਰ ਅੱਗੇ ਜਾ ਕੇ ਝਾੜੀਆਂ 'ਚ ਫਸ ਗਈ, ਉਹ ਬਚ ਗਈ ਕਿਉਂਕਿ ਉਹਨੇ ਬੈਗ ਪਾਇਆ ਹੋਇਆ ਸੀਗਾ, ਬੈਗ ਲਾਈਫ ਜੈਕਟ ਦੀ ਤਰ੍ਹਾਂ ਉਹਨੂੰ ਬਚਾ ਗਿਆ। ਪਰ ਜਿਹੜਾ ਸੱਜਣ ਸਿੰਘ ਅਤੇ ਸੁਨੀਤਾ ਕੌਰ ਆ, ਉਹਨਾਂ ਦੀਆਂ ਸਾਨੂੰ ਲਾਸ਼ਾਂ ਹੀ ਲੱਭਣੀਆਂ ਪਈਆਂ, ਜਿਹੜੀਆਂ ਭੁੱਖਣ ਭਾਣੇ ਸਾਰੇ ਪਿੰਡ ਦੇ ਨੌਜਵਾਨਾਂ ਨੇ, ਇਲਾਕੇ ਦੇ ਨੌਜਵਾਨਾਂ ਨੇ ਤਿੰਨ ਦਿਨ ਨਦੀਆਂ 'ਚ, ਜੰਗਲ ਵੇਲਿਆਂ 'ਚ ਘੁੰਮ ਘੁੰਮ ਕੇ, ਤੁਸੀਂ ਇਹ ਲਾ ਲਓ ਵੀ ਦਸਾਰਨੇ ਤੱਕ ਜਾ ਕੇ, ਜਮਾਂ ਕੁਰਾਲੀ ਦੇ ਲਾਗੇ ਜਾ ਕੇ ਪਿੰਡ ਪੈਂਦਾ ਦਸਾਰਨਾ, ਉੱਥੋਂ ਤੱਕ ਪੈਦਲ ਲੋਕ ਨਦੀ ਦੇ ਵਿੱਚ ਘੁੰਮਦੇ ਰਹੇ ਤਿੰਨ ਦਿਨ। ਸੱਜਣ ਸਿੰਘ ਦੀ ਜਿਹੜੀ ਲਾਸ਼ ਹੈ ਡੱਡੂ ਮਾਜਰਾ ਡੰਪਿੰਗ ਗਰਾਊਂਡ ਦੇ ਕੋਲ ਨਦੀ ਦੇ ਵਿੱਚੋਂ ਲੱਭੀ ਹੈ, ਅਤੇ ਜਿਹੜੀ ਸੁਨੀਤਾ ਕੌਰ ਹੈ ਉਹਦੀ ਲਾਸ਼ ਮਿਲੀ ਹੈ ਝਾਮਪੁਰ ਜਾ ਕੇ, ਜਾਂ ਮਤਲਬ ਜੇ ਨਦੀ ਦੇ ਰਾਹੀਂ ਰਸਤਾ ਦੇਖੀਏ ਤਾਂ ਚਾਲੀ ਕਿਲੋਮੀਟਰ ਬਣਦਾ ਜੀ।
ਉਦੋਂ ਤਾਂ ਪਾਣੀ ਘੱਟ ਸੀ, ਦੋ ਨਦੀਆਂ ਤਾਂ ਟੱਪ ਗਏ ਸੀ ਮਤਲਬ ਅਸੀਂ। ਤਾਂ ਜੋ ਤੀਸਰੀ ਨਦੀ ਆਉਂਦੀ ਹੈ ਉੱਥੇ ਮਤਲਬ ਕਿ ਉਦੋਂ ਪਾਣੀ ਘੱਟ ਸੀ, ਤਾਂ ਫਿਰ ਇੱਕ ਬਜ਼ੁਰਗ ਨਾ ਪਾਪਾ ਦੇ ਪੈਰਾਂ 'ਚ ਡਿੱਗ ਗਏ, ਤਾਂ ਪਾਪਾ ਉਹਨਾਂ ਨੂੰ ਜਿਸ ਟਾਈਮ ਚੁੱਕਣ ਲੱਗੇ ਤਾਂ ਉੱਪਰੋਂ ਪਾਣੀ ਹੋਰ ਤੇਜ਼ ਆ ਗਿਆ ਅਤੇ ਮਤਲਬ ਕਿ ਅਸੀਂ ਅਲੱਗ ਹੋ ਗਏ, ਮੈਂ ਮੰਮੀ ਅਲੱਗ ਹੋ ਗਈ, ਮੈਂ ਪਾਪਾ ਦੀ ਮਤਲਬ ਸ਼ਰਟ ਪਕੜੀ ਹੋਈ ਸੀ ਤਾਂ ਉਹ ਵੀ ਛੁੱਟ ਗਈ ਮੇਰੇ ਤੋਂ, ਤਾਂ ਸਭ ਤੋਂ ਪਹਿਲਾਂ ਮੈਂ ਹੀ ਪਾਣੀ 'ਚ ਬਹਿ ਗਈ ਸੀ। ਤਾਂ ਫਿਰ ਮੰਮੀ ਡੈਡੀ ਮੈਨੂੰ ਦਿਖੇ ਨਹੀਂ ਕਿਤੇ ਵੀ। ਜਿਹੜੀ ਗੁੱਗਾ ਮਾੜੀ ਆ ਉੱਥੇ ਉੱਥੇ ਮਤਲਬ ਕਿ ਮੈਂ ਹੱਥ ਪੈਰ ਮਾਰੇ ਕੁਛ, ਤਾਂ ਫਿਰ ਮੇਰੇ ਹੱਥ 'ਚ ਇੱਕ ਬੂਟਾ ਆ ਗਿਆ, ਮੈਂ ਉਹਨੂੰ ਫੜ ਕੇ ਬਾਹਰ ਨਿਕਲੀ ਹਾਂ। ਤਾਂ ਫਿਰ ਉੱਪਰ ਪੁਲ 'ਤੇ ਕੋਈ ਖੜ੍ਹਾ ਸੀ, ਉਹਨੇ ਹੈਲਪ ਕੀਤੀ ਉੱਥੋਂ ਕੱਢਣ ਦੀ ਮੈਨੂੰ।
ਕਿਸਕੇ ਸਹਾਰੇ ਜ਼ਿੰਦਗੀ ਕੱਢਾਂ ਬੱਚੇ ਹੈਂ? ਇਤਨੀ ਬੁਰੀ ਹਾਲਤ ਇਸ ਪਿੰਡ ਦੀ, ਕੋਈ ਪੁਲ ਨਹੀਂ, ਕੋਈ ਕੁਛ ਨਹੀਂ ਜੀ। ਇੰਨੇ ਸਾਲ ਹੋ ਗਏ ਅਸੀਂ ਵੋਟਾਂ ਦਿੰਦਿਆਂ ਨੂੰ, ਕੋਈ ਸਾਨੂੰ ਆ ਕੇ ਵੇਖਦਾ ਵੀ ਨਹੀਂ। ਸਕੂਲ ਮਾ ਨਹੀਂ ਕੋਈ ਸੁਵਿਧਾ ਹੈ, ਹੈਂ ਪਿੰਡ ਮਾ ਨਹੀਂ ਕੋਈ ਜੀ, ਕੋਈ ਟਾਵਰ ਨਹੀਂ, ਕੋਈ ਕੁਛ ਨਹੀਂ ਹੈ, ਕੁਛ ਵੀ ਨਹੀਂ ਹੈ ਜੀ। ਅਸੀਂ ਕਿਆ ਕੇ ਸਹਾਰਾ ਚੱਲੀਏ, ਬੱਚਿਆਂ ਨੂੰ ਕੀ ਕਰਾਈਏ ਅੱਗੇ?
ਹੋ ਗਈ ਬਾਈ ਅੱਸੀ ਅੱਸੀ ਸੱਤਰ ਸਾਲ ਨੂੰ ਢੁੱਕ ਗਿਆ ਅਨਪੜ੍ਹ। ਅੱਜ ਤੀਕਰ ਨੂੰ ਕੋਈ ਵੀ ਕੁਛ ਨਹੀਂ ਬਣਿਆ। ਇਬ ਤਾਂ ਹਮਾਰਾ ਸਭ ਕੁਛ ਹੋ ਲਿਆ, ਐਸੀ ਗੱਲਾਂ ਬਹੁਤ ਹੋ ਲੀਆਂ। ਬੱਚੇ ਵੀ ਪਰੇਸ਼ਾਨ, ਜਨਾਨੀਆਂ ਵੀ ਪਰੇਸ਼ਾਨ, ਬਜ਼ੁਰਗ ਵੀ ਪਰੇਸ਼ਾਨ। ਇਨ ਨਦੀਆਂ ਮਾਨੂੰ ਬਾਰਸਾਂ ਲੱਗ ਜਾਓ, ਥੋੜ ਕੀ ਥੋੜ, ਕੁਛ ਨਹੀਂ ਬਣਦਾ। ਇਬ ਬਾਈ ਮਾਰੀ ਹੱਥ ਬੰਨ ਕੇ ਯੋ ਵਾ, ਜੇ ਇਬ ਵੀ ਨਾ ਬਣਿਆ ਕੁਛ, ਫਿਰ ਤਾਂ ਕੁਛ ਹੈ ਹੀ ਨਹੀਂ ਕਰਦੇ। ਵੀ ਕੋਈ ਕਾਛੀ ਵਾਲਾ ਆਓ ਨਾ ਵੀ ਇਬ ਨਹੀਂ ਬਾਈ, ਜਦ ਤੱਕ ਮਾਰੀ ਉਹ ਬਾਤ ਨਹੀਂ ਬਣਦੀ। ਇਬ ਤਾਂ ਖੂਨ ਕਾ ਖੂਨ ਲਿਆ ਵਾ, ਇਤੇ ਉੱਪਰ ਨੂੰ ਕੁਛ ਨਹੀਂ। बेचारे के ਬੱਚੇ ਰੁਲ ਰਹੇ ਆ, ਮਾਂ ਦਾਦੀ ਵੀ ਨਹੀਂ ਹੈ ਸਿਰ ਪਰ, ਚੱਲ ਜਿਹੜੀ ਪਾਲ ਦੂਗੀ। ਇਹ ਭਾਈ ਉਹ ਆ ਵਿਚਾਰੀ ਮਾਸੀ, ਚਾਹੇ ਜੋ ਮਰਜ਼ੀ ਕਰੀ ਜਾਵਾ ਵਿਚਾਰੀ, ਉਹ ਬਾਤ ਥੋੜਾ ਬਣਨੀ ਆ ਆ ਕਿ ਨਹੀਂ? ਇਹ ਤਾਂ ਬਾਈ ਮਾਰੇ ਹੱਥ ਬੰਨ ਕੇ ਉਹ ਬਾਤ ਆ ਵੀ ਮਾਰੀ ਕੁਛ ਨਾ ਕੁਛ ਹੋਣਾ ਚਾਹੀਦਾ। ਇਹ ਤੇ ਉੱਪਰ ਕੁਛ ਨਹੀਂ ਹੈ, ਨਾ ਕੋਈ ਮਾਰੀ ਸੁਣਾ। ਦਾਰੂ ਦੇ ਦੇ ਆ, ਵੋਟਾਂ ਤੀਵੀਆਂ ਨੂੰ ਭੁਲਾ ਲਏ ਅੱਗੇ ਤੇ ਅੱਗਾ, ਕੋਈ ਨਹੀਂ ਸੁਣਦਾ। ਬਸ ਲਾਲਚਾਂ ਨਾਲ ਮਾਰ ਲਈ ਦੁਨੀਆ।
ਅਤੇ ਇਸ ਤੋਂ ਇਲਾਵਾ ਹੁਣ ਤੱਕ ਅਸੀਂ ਕੋਈ ਸਰਕਾਰ ਇਹੋ ਜਿਹੀ ਨਹੀਂ ਹੋਣੀ, ਚਾਹੇ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਚਾਹੇ ਹੁਣ ਮੌਜੂਦਾ ਆਮ ਆਦਮੀ ਪਾਰਟੀ ਹੋਵੇ, ਸਾਰੀਆਂ ਸਰਕਾਰਾਂ ਨੂੰ ਅਸੀਂ ਲਿਖ ਲਿਖ ਕੇ ਮੰਗਾਂ ਕੀਤੀਆਂ, ਪਰ ਹਾਲੇ ਤੱਕ ਕਿਸੇ ਦਾ ਧਿਆਨ ਨਹੀਂ ਹੈਗਾ। ਅਸੀਂ ਸਰਕਾਰਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਸਾਡੇ ਤੋਂ ਨਦੀਆਂ 'ਚ ਘੁੰਮ ਕੇ ਹੋਰ ਲਾਸ਼ਾਂ ਨਹੀਂ ਇਕੱਠੀਆਂ ਕੀਤੀਆਂ ਜਾਣੀਆਂ। ਪਹਿਲਾਂ ਹੀ ਅਸੀਂ ਬਹੁਤ ਲੋਕਾਂ ਨੂੰ ਲੱਭ ਲੱਭ ਕੇ ਤੁਹਾਨੂੰ ਦੱਸ ਚੁੱਕੇ ਹਾਂ ਕਿ ਸਾਡੇ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋ ਰਿਹਾ। ਹੁਣ ਤਾਂ ਸਾਡੀ ਮੌਜੂਦਾ ਪੰਚ ਸੁਨੀਤਾ ਅਤੇ ਉਹਦਾ ਘਰ ਵਾਲਾ ਸੱਜਣ, ਕਿਉਂਕਿ ਹੁਣ ਤੱਕ ਬਾਹਰਲੇ ਲੋਕ ਫਸਦੇ ਸੀ, ਹੁਣ ਸਾਡੇ ਪਿੰਡ ਦੀ ਜਿਹੜੀ ਇਹ ਕੈਜੁਅਲਟੀ ਹੋਈ ਹੈ, ਇਹ ਸਾਡੇ ਲਈ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਤੁਹਾਨੂੰ ਕਿ ਅੱਧਕ ਅਤੇ ਟਿੱਪੀ ਦਾ ਹੀ ਫਰਕ ਹੁੰਦਾ ਅੰਤ ਅਤੇ ਅੱਤ ਦੇ ਵਿੱਚ, ਅਤੇ ਹੁਣ ਅੰਤ ਆ ਗਿਆ, ਇਹ ਤੋਂ ਉੱਪਰ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਸਰਕਾਰ ਨੂੰ ਇਹ ਅਲਟੀਮੇਟਮ ਵੀ ਦਿੰਦੇ ਹਾਂ ਕਿ ਦੋ ਮਹੀਨੇ ਦਾ ਸਮਾਂ ਹੈ, ਦੋ ਮਹੀਨੇ 'ਚ ਜੇ ਸਰਕਾਰ ਕੋਈ ਪੁਖਤਾ ਇੰਤਜ਼ਾਮ ਕਰਦੀ ਹੈ, ਇੱਧਰ ਨੂੰ ਕੰਮ ਲਾਉਂਦੀ ਹੈ, ਕੋਈ ਅਪਰੂਵਲ ਲੈ ਕੇ ਆਉਂਦੀ ਹੈ, ਕਿਉਂਕਿ ਪ੍ਰਪੋਜ਼ਲਾਂ ਬੜੀਆਂ ਸਰਕਾਰਾਂ ਨੇ ਸਾਨੂੰ ਦਿਖਾਤੀਆਂ, ਨਹੀਂ ਦੋ ਮਹੀਨੇ ਬਾਅਦ ਅਸੀਂ ਪੱਕਾ ਧਰਨਾ ਲਾਵਾਂਗੇ, ਪੱਕਾ ਮੋਰਚਾ ਲਾ ਕੇ ਅਸੀਂ ਇਹ ਜਿਹੜਾ ਪੁਲਾਂ ਦਾ ਮਸਲਾ ਹੱਲ ਕਰਾਵਾਂਗੇ।